channel ਵਿੱਚ ਜੁੜ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬਣਾ ਕੇ ਕਰ ਰਹੇ ਹਾਂ ਤਿਆਰ ਗੁਰੂ ਘਰ ਦੀ ਦੇਗ, ਜੋ ਕਿ ਕਈ ਵਾਰੀ ਆਪਣੀ ਵਾਰੀ ਹੁੰਦੀ ਗੁਰੂ ਘਰ ਦੀ ਦੇਗ ਬਣਾਉਣ ਦੀ ਅਤੇ ਕਈ ਵਾਰੀ ਆਪਾਂ ਨੂੰ ਤਰੀਕਾ ਜਿਹਾ ਨਹੀਂ ਆਉਂਦਾ, ਅਤੇ ਅੱਜ ਆਪਾਂ ਗੁਰੂ ਘਰ ਦੀ ਦੇਗ ਬਣਾ ਕੇ ਬੜੇ ਸੌਖੇ ਤਰੀਕੇ ਨਾਲ ਤਿਆਰ ਕਰਾਂਗੇ ਜੀ। ਆਪਾਂ ਇਹਦੇ ਵਿੱਚ ਜੋ ਸਮਾਨ ਲੈਣਾ ਹੈ, ਇਹ ਬਿਲਕੁਲ ਐ ਵਧੀਆ ਗੁਰੂ ਘਰ ਦੀ ਦੇਗ ਵਾਂਗੂ ਬਿਲਕੁਲ ਤਿਆਰ ਹੋਇਆ ਜੀ। ਇਹਦੇ ਵਿੱਚ ਆਪਾਂ ਸੇਮ ਹੀ ਇੱਕੋ ਜਿੰਨਾ ਆਟਾ ਲੈਣਾ, ਉਨਾ ਹੀ ਘਿਓ ਲੈਣਾ ਅਤੇ ਉਨੀ ਹੀ ਖੰਡ ਲੈਣੀ ਹੈ, ਅਤੇ ਇਹ ਤੋਂ ਦੁੱਗਣਾ ਪਾਣੀ ਆਪਾਂ ਗਰਮ ਹੋਣੇ ਰੱਖ ਦਿੱਤਾ ਜੀ। ਅਤੇ ਹੁਣ ਮੈਂ ਕੜਾਹੀ ਪਹਿਲਾਂ ਚੜ੍ਹਾਤੀ ਸੀ ਗਰਮ ਹੋਣ ਵਾਸਤੇ। ਲਓ ਜੀ, ਆਪਣਾ ਪਾਣੀ ਉਬਲ ਰਿਹਾ ਜੀ ਨਾਲ ਨਾਲ। ਤਬ ਤੱਕ ਆਪਾਂ ਆਟੇ ਨੂੰ ਭੁੰਨਾਂਗੇ, ਘਿਓ ਦੇ ਵਿੱਚ ਹੀ ਭੁੰਨਾਂਗੇ ਜੀ। ਬਹੁਤ ਘਿਓ ਥੋੜ੍ਹਾ ਜਿਹਾ ਹੋ ਸਕੇ ਤਾਂ ਆਪਾਂ ਨੇ ਆਟੇ ਨਾਲੋਂ ਘੱਟ ਲੈਣਾ ਹੈ, ਕਿਉਂਕਿ ਬਾਅਦ ਵਿੱਚ ਜਦੋਂ ਦੇਗ ਬਣ ਕੇ ਤਿਆਰ ਹੋ ਜਾਂਦੀ ਤਾਂ ਦੇਗ ਦੇ ਉੱਤੇ ਉੱਤੇ ਘਿਓ ਘਿਓ ਹੀ ਆ ਜਾਂਦਾ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਘੱਟ ਲੈਣਾ। ਮੈਂ ਹੁਣ ਇੱਕ ਵਾਰੀ ਪਾਤਾ, ਇਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਹੋਰ ਆਟਾ ਵਿੱਚ ਪਾਊਂਗਾ, ਕਿਉਂਕਿ ਬਾਅਦ ਵਿੱਚ ਜਿਵੇਂ ਜਿਵੇਂ ਇਹ ਭੁੱਜਦਾ ਤਾਂ ਉੱਤੇ ਉੱਤੇ ਘਿਓ ਆਪੇ ਰਿਲੀਜ਼ ਕਰ ਦਿੰਦਾ ਜੀ। channel ਵਿੱਚ ਜੁੜ ਰਹੇ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਕਿ ਪਲੀਜ਼ channel ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਆਂ ਵੀਡੀਓਜ਼ recipe ਤੁਹਾਡੇ ਤੱਕ ਪਹੁੰਚ ਸਕੇ ਜੀ। ਮੈਨੂੰ ਥੋੜ੍ਹਾ ਜਿਹਾ ਘੱਟ ਲੱਗਿਆ ਸੀ, ਥੋੜ੍ਹੀ ਆਟੇ ਦੀ ਕੁਆਂਟਿਟੀ ਘੱਟ ਲੱਗੀ ਸੀ, ਤਾਂ ਮੈਂ ਆਟਾ ਵੀ ਵਿੱਚ ਹੋਰ ਥੋੜ੍ਹਾ ਜਿਹਾ ਐਡ ਕਰਾਂਗਾ। ਇਹ ਆਟਾ ਬਿਲਕੁਲ ਆਪਾਂ ਇੱਦਾਂ ਸਿੰਪਲ ਹੀ ਲੈਣਾ ਜੀ, ਛਾਣ ਸਣੇ ਹੀ ਲੈਣਾ ਹੈ। ਹੋ ਸਕੇ ਤਾਂ ਛਾਣ ਦਾ ਹੀ ਬਣਾਇਆ ਜਾਵੇ ਤਾਂ ਵਧੀਆ ਬਣਦਾ ਹੈ ਜੀ, ਕਿਉਂਕਿ ਗੁਰੂ ਘਰਾਂ ਦੇ ਵਿੱਚ ਵੀ ਅੱਜ ਕੱਲ੍ਹ ਇਹ ਰੀਤ ਖਤਮ ਹੋ ਗਈ ਕਿ ਜਮਾਂ ਪਤਲੇ ਬਰੀਕ ਆਟੇ ਦਾ ਨਹੀਂ ਬਣਾਇਆ ਜਾਂਦਾ, ਕਿਉਂਕਿ ਉਹ ਥੋੜ੍ਹਾ ਜਿਹਾ ਜ਼ਿਆਦਾ ਲਚੀਲਾ ਲੇਸੇਲਾ ਬਣ ਜਾਂਦਾ। ਇਸ ਕਰਕੇ ਅੱਧ ਪੀਠੀ ਥੋੜ੍ਹੀ ਜਿਹੀ ਕਣਕ ਦਾ ਬਣਾਇਆ ਜਾਂਦਾ। ਅਤੇ ਜੇ ਤੁਹਾਡੇ ਕੋਲ ਉਹ ਹੈਗੀ ਦਲੀਏ ਵਾਲੀ ਥੋੜ੍ਹੀ ਜਿਹੀ ਕਣਕ ਛਾਣ ਕੇ ਤੁਸੀਂ ਲੈ ਲਓ ਤਾਂ ਉਹ ਬਹੁਤ ਵਧੀਆ ਬਣਦਾ ਜੀ, ਉਹਦਾ ਕੜਾਹ ਦੇਗ ਵਧੀਆ ਬਣਦੀ ਹੈ ਜੀ। ਅਤੇ ਜਾਂ ਤੁਸੀਂ ਥੋੜ੍ਹਾ ਜਿਹਾ ਮੋਟਾ ਹੀ ਆਟਾ ਲੈਣਾ, ਬਿਲਕੁਲ ਛਾਣ ਕੇ ਨਹੀਂ ਜੀ ਲੈਣਾ। ਲਓ ਜੀ, ਮੈਂ ਹੁਣ ਥੋੜ੍ਹਾ ਜਿਹਾ ਆਟਾ ਹੋਰ ਪਾਤਾ ਜੀ ਅਤੇ ਇਹਨੂੰ ਆਪਾਂ ਲਗਾਤਾਰ ਭੁੰਨਾਂਗੇ 4 ਤੋਂ 5 ਮਿੰਟ, ਜਦ ਤੱਕ ਐਂ ਪੂਰਾ ਬਰਾਊਨ ਨਹੀਂ ਹੋ ਜਾਂਦਾ, ਗੁਲਾਬੀ ਰੰਗ ਦਾ ਨਹੀਂ ਹੋ ਜਾਂਦਾ ਜੀ। ਹੁਣ ਥੋੜ੍ਹਾ ਜਿਹਾ ਘਿਓ ਇੱਕ ਵਾਰੀ ਆਪਾਂ ਨੂੰ ਘੱਟ ਲੱਗ ਰਿਹਾ, ਜਿਵੇਂ ਜਿਵੇਂ ਇਹ ਭੁੰਨੇਗਾ ਅਤੇ ਆਪਣੇ ਆਪ ਘਿਓ ਰਿਲੀਜ਼ ਕਰ ਦੇਗਾ। ਜੇ ਘੱਟ ਲੱਗੇਗਾ ਤਾਂ ਆਪਾਂ ਚਮਚਾ ਇੱਕ ਹੋਰ ਪਾ ਦਿਆਂਗੇ ਜੀ। ਪਲੀਜ਼ channel ਨੂੰ ਜ਼ਰੂਰ ਸਪੋਰਟ ਕਰੋ, channel ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਲਓ ਜੀ, ਇਹ ਆਪਣਾ ਆਟਾ ਭੁੰਨ ਰਿਹਾ। ਇਹ ਬੜੀ ਆਸਾਨ ਰੈਸਪੀ ਹੈ, ਬੜਾ ਸਿੱਧਾ ਸਾਦਾ ਤਰੀਕਾ ਹੈ। ਕਈ ਵਾਰੀ ਹੁੰਦਾ ਹੈ ਕਿ ਆਪਾਂ ਨੂੰ ਅੰਦਾਜ਼ਾ ਜਿਹਾ ਨਹੀਂ ਹੁੰਦਾ ਵੀ ਸਹੀ ਕਿ ਜਿਵੇਂ ਕਿਵੇਂ ਪਰਫੈਕਟ ਬਣਾਉਣਾ ਕੜਾਹ ਪ੍ਰਸ਼ਾਦ ਦੀ ਦੇਗ, ਅਤੇ ਆਪਣੇ ਕੋਲ ਗਲਤੀ ਸ਼ਲਤੀ ਹੋ ਜਾਂਦੀ ਹੈ। ਇਸ ਕਰਕੇ ਇਹ ਬੜੀ ਸਧਾਰਨ ਮੈਂ ਵੀਡੀਓ ਬਣਾਈ ਹੈ।
ਤੇ ਨਾਲੇ ਜ਼ਰੂਰ ਵੀ ਵਧੀਆ ਵਿਊ, ਵਧੀਆ ਕਮੈਂਟ ਕਰਿਆ ਕਰੋ, ਇਹਦੇ ਨਾਲ ਮੋਟੀਵੇਸ਼ਨ ਮਿਲਦਾ ਜੀ। ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਲਓ ਜੀ, ਸਾਡਾ ਆਟਾ ਲਗਭਗ ਭੁੰਨ ਗਿਆ ਹੈ ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਹੋਰ ਘਿਓ ਦੀ ਵਰਤੋਂ ਕੀਤੀ ਹੈ ਜੀ। ਹਾਲੇ ਥੋੜ੍ਹਾ ਜਿਹਾ ਕੱਚਾ, ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਭੁੰਨਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਪਾ ਦਿਆਂਗੇ ਖੰਡ। ਤੇ ਖੰਡ ਨੂੰ ਇਹਦੇ ਵਿੱਚ 2 ਮਿੰਟ ਆਪਾਂ ਡਰਾਈ ਰੋਸਟ ਕਰਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਖੌਲਦਾ ਹੋਇਆ ਜਿਹੜਾ ਇਸ ਤੋਂ ਦੁੱਗਣਾ ਪਾਣੀ ਪਾਵਾਂਗੇ ਜੀ। ਲਓ ਜੀ, ਹੁਣ ਆਪਾਂ ਖੰਡ ਪਾਤੀ। ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ ਜੀ, ਖੰਡ ਉਦੋਂ ਹੀ ਪਾਉਣੀ ਹੈ ਕਿ ਜਦੋਂ ਆਪਣਾ ਆਟਾ ਪੂਰਾ ਭੁੱਜ ਜਾਵੇ, ਕਿਉਂਕਿ ਜਦੋਂ ਆਪਾਂ ਖੰਡ ਪਾ ਦਿੰਦੇ ਤਾਂ ਆਟਾ ਪੂਰਾ ਫਿਰ ਉਸ ਤੋਂ ਬਾਅਦ ਨਹੀਂ ਭੁੰਨਦਾ ਜੀ, ਭੁੰਨੀਂਦਾ ਜੀ। ਇਸ ਕਰਕੇ ਖੰਡ ਨਾ ਪਹਿਲਾਂ ਹੀ ਆਪਾਂ ਨੂੰ ਚਾਹੀਦਾ ਉਸ ਵੇਲੇ ਪਾਈਏ ਕਿ ਜਦੋਂ ਆਟਾ ਪੂਰਾ ਭੁੰਨ ਜਾਵੇ। ਨਿੱਕੀਆਂ ਨਿੱਕੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਜ਼ਰੂਰੀ ਹੈ ਜੀ। ਤੇ ਜਦੋਂ ਆਪਾਂ ਪਾਣੀ ਪਾਤਾ ਤਾਂ ਇਹਨੂੰ ਲਗਾਤਾਰ ਹਿਲਾਉਣਾ ਤੇ ਤੇਜ਼ ਸੇਕ 'ਤੇ ਹੀ ਆਪਾਂ ਚਲਾਉਂਦੇ ਰਹਿਣਾ ਜੀ। ਤੇਜ਼ ਸੇਕ 'ਤੇ ਲਗਾਤਾਰ ਹਿਲਾਉਂਦੇ ਰਹਿਣਾ ਜੀ, ਤਾਂ ਜੋ ਇਹਦੇ ਵਿੱਚ ਜ਼ਿਆਦਾ ਗੰਢਾਂ ਨਾ ਬਣਨ ਤੇ ਲੇਸ ਵਗੈਰਾ ਇਹਦੇ 'ਚ ਨਾ ਬਣੇ ਤੇ ਆਪਣੇ ਆਪ ਹੀ ਕੜਾਹੀ ਛੱਡ ਦੇਵੇ। ਤੇ ਜੇ ਕੜਾਹੀ ਇਹ ਨਹੀਂ ਛੱਡਦਾ ਤਾਂ ਆਪਾਂ ਸਾਈਡ 'ਤੇ ਥੋੜ੍ਹਾ ਜਿਹਾ ਚਮਚੇ ਨਾਲ ਘਿਓ ਹੋਰ ਪਾ ਲੈਣਾ ਜੀ। ਇਹ ਵਧੀਆ ਮਤਲਬ ਨਿੱਤਰ ਕੇ ਵਧੀਆ, ਬਹੁਤ ਵਧੀਆ ਬਣ ਜੇ ਦੇਗ, ਵੇਖਣ ਨੂੰ ਵੀ ਸੋਹਣੀ ਤੇ ਵਧੀਆ ਲੱਗੇ ਜੀ। ਵੈਸੇ ਗੁਰੂ ਘਰ ਦੀ ਦੇਗ ਜਿਵੇਂ ਵੀ ਬਣਾਈ ਜਾਏ ਤਾਂ ਵਧੀਆ ਹੀ ਹੁੰਦੀ ਹੈ। ਬਾਕੀ ਫਿਰ ਵੀ ਆਪਾਂ ਨੂੰ ਹਮੇਸ਼ਾ ਜਿਹੜੀ ਇਹਦੀ ਸਮਝ ਰੱਖਣੀ ਚਾਹੀਦੀ ਕਿ ਪੂਰੀ ਸੁਚੱਜੀ ਸਾਫ਼ ਥਾਂ ਦੇ ਉੱਤੇ ਵਧੀਆ ਢੰਗ ਨਾਲ ਸਾਫ਼ ਬਰਤਨਾਂ ਵਿੱਚ ਬਣਾਈ ਜਾਵੇ। ਹਮੇਸ਼ਾ ਪਹਿਲਾਂ ਬਰਤਨਾਂ ਨੂੰ ਮਾਂਜੋ, ਸੁੱਚੇ ਕਰੋ ਸਾਰਿਆਂ ਨੂੰ, ਸਿਲੰਡਰ ਨੂੰ ਧੋਵੋ, ਮਾਂਜੋ, ਸਲੈਬ ਨੂੰ ਵਧੀਆ ਤਰੀਕੇ ਨਾਲ ਬਣਾਇਆ ਜਾਵੇ ਤਾਂ ਵਧੀਆ। ਸਾਰੇ ਭਾਂਡੇ ਚੰਗੀ ਤਰ੍ਹਾਂ ਸੁੱਚੇ ਕਰ ਲੈਣੇ ਚਾਹੀਦੇ, ਜ਼ਰੂਰੀ ਹੈ। ਇੱਕ ਵਾਰੀ ਫਿਰ ਬੇਨਤੀ ਹੈ ਸਾਰੇ ਭੈਣਾਂ ਭਰਾਵਾਂ ਨੂੰ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਹੋਰ ਨਵੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ ਜੀ। ਲਓ ਜੀ, ਇਹ ਹੁਣ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ। ਪਾਣੀ ਪਾ ਦਿੱਤਾ ਜੀ, ਲਗਾਤਾਰ ਹਿਲਾਉਂਦੇ ਰਹੋ ਤਾਂ ਜੋ ਖੰਡ ਦੀਆਂ ਗਿੱਟੀਆਂ ਨੇ ਇਹਦੇ ਵਿੱਚ ਬਣਨ ਤੇ ਇਹ ਵਧੀਆ ਕੜਾਹੀ ਛੱਡ ਦੇਵੇ ਤੇ ਇੱਕਦਮ ਪੂਰਾ ਸੁੱਕ ਕੇ ਸਹੀ ਪੂਰੀ ਦੇਗ ਵਾਂਗੂ ਬਣ ਜਾਏ ਜੀ। ਐਂਡ 'ਤੇ ਇਹ ਜਦੋਂ ਥੋੜ੍ਹਾ ਠੰਡਾ ਹੋ ਗਿਆ, ਵਧੀਆ ਸੁੱਕ ਗਿਆ, ਤੇ ਪਹਿਲਾਂ ਮੈਂ ਜਿਵੇਂ ਤੁਹਾਨੂੰ ਵੀਡੀਓ ਵਿੱਚ ਦਿਖਾਇਆ, ਇਹ ਉੱਦਾਂ ਵਧੀਆ ਗੁਰੂ ਘਰ ਦੀ ਦੇਗ ਬਣ ਜਾਂਦੀ ਹੈ ਜੀ। ਮੈਂ ਹਮੇਸ਼ਾ ਹੀ ਸੁਬਾਹ ਸੁਬਾਹ ਉੱਠ ਕੇ ਜਦੋਂ ਸਾਡੀ ਦੇਗ ਦੀ ਵਾਰੀ ਹੁੰਦੀ ਤਾਂ ਮੈਂ ਹੀ ਬਣਾਉਣਾ ਜੀ।
ਪਹਿਲੀ ਗੱਲ, ਦੇਸੀ ਘਿਓ ਹੀ ਵਰਤਣਾ ਚਾਹੀਦਾ ਜੀ ਦੇਗ ਵਾਸਤੇ। ਦੇਸੀ ਘਿਓ ਨਾਲ ਹੀ, ਸ਼ੁੱਧ ਘਿਓ ਨਾਲ, ਸ਼ੁੱਧ ਆਟੇ ਨਾਲ ਹੀ ਘਰ ਦੀ ਦੇਗ ਵਧੀਆ ਬਣਦੀ ਹੈ। ਅੱਜ ਕੱਲ੍ਹ ਆਟਾ ਘਰਾਂ ਦਾ ਜ਼ਿਆਦਾ ਬਰੀਕ ਪੀਸਿਆ ਹੁੰਦਾ, ਇਸ ਕਰਕੇ ਦੇਗ ਥੋੜ੍ਹੀ ਜਿਹੀ ਓਨੀ ਗੁਰੂ ਘਰ ਵਾਂਗੂ ਨਹੀਂ ਬਣਦੀ, ਜਿੱਦਾਂ ਕਿ ਆਪਾਂ ਨੂੰ ਵੱਡੇ ਵੱਡੇ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਵਗੈਰਾ ਵਿੱਚ ਮਿਲਦੀ ਹੈ ਜੀ। ਪਰ ਉਹਦਾ ਰੀਜ਼ਨ ਇਹ ਹੈ ਕਿ ਉਹਨਾਂ ਦਾ ਆਟਾ ਨਹੀਂ, ਅੱਧ ਪਿੱਠੀ ਕਣਕ ਹੁੰਦੀ ਹੈ ਜੀ। ਜਾਂ ਤੁਹਾਡੇ ਕੋਲ ਜੀ ਦਲੀਆ ਪਿਆ ਤਾਂ ਦਲੀਏ ਨੂੰ ਤੁਸੀਂ ਛਾਣ ਕੇ ਲੈ ਸਕਦੇ। ਲਓ ਜੀ, ਇਹ ਥੋੜ੍ਹੀ ਜਿਹੀ ਕੜਾਹੀ ਘੱਟ ਛੱਡ ਰਿਹਾ ਸੀ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਮੇਰਾ ਜੋ ਆਟਾ ਹੈ ਥੋੜ੍ਹਾ ਜਿਹਾ ਜ਼ਿਆਦਾ ਬਰੀਕ ਮਹੀਨ ਪੀਸਿਆ ਹੋਇਆ ਸੀ, ਇਸ ਕਰਕੇ ਮੈਂ ਥੋੜ੍ਹਾ ਜਿਹਾ ਹੋਰ ਵਿੱਚ ਸਾਈਡ 'ਤੇ ਘਿਓ ਲਾ ਦਿੱਤਾ ਕਿ ਇਹ ਦੇਗ ਵਧੀਆ ਛੱਡ ਜਾਏ ਕੜਾਹੀ। ਲਓ ਜੀ, ਹੁਣ ਇਹ ਛੱਡਣ ਲੱਗ ਗਿਆ ਅਤੇ ਆਪਣਾ ਕੜਾਹ ਬਣ ਕੇ ਬਿਲਕੁਲ ਕੜਾਹ ਪ੍ਰਸ਼ਾਦ ਦੀ ਦੇਗ ਬਣ ਕੇ ਰੈਡੀ ਹੈ। Please channel like, share, comment ਜ਼ਰੂਰ ਕਰੋ ਜੀ, ਸਬਸਕ੍ਰਾਈਬ ਜ਼ਰੂਰ ਕਰੋ ਸਾਡੇ ਚੈਨਲ ਨੂੰ।